ਜ਼ਬਰ ਦੇ ਵਿਰੁੱਧ ਕੋਈ ਰੈਲੀ ਹੁੰਦੀ ਹੈ ਤਾਂ, ਕਿਉਂਕਿ ਜ਼ਬਰ ਇੱਕ ਤੇ ਨਹੀਂ ਹੋ ਰਿਹਾ, ਜ਼ਬਰ ਲਗਾਤਾਰ ਜਾਰੀ ਹੈ। ਜ਼ਬਰ ਦੇ ਕਈ ਰੂਪ ਨੇ, ਕਦੇ ਕਿਸੇ ਰੂਪ 'ਚ ਜ਼ਬਰ ਹੁੰਦਾ ਹੈ, ਕਦੇ ਕਿਸੇ ਰੂਪ ਦੇ ਵਿੱਚ ਜ਼ਬਰ ਹੁੰਦਾ ਹੈ। ਤੇ ਇਹ ਜ਼ਬਰ ਪੰਜਾਬ ਦੇ ਅੰਦਰ ਰੁਕਣਾ ਚਾਹੀਦਾ ਹੈ। ਮੈਂ ਤਾਂ ਕਹੂੰਗਾ ਪੂਰੇ ਦੇਸ਼ ਦੇ ਅੰਦਰ ਇਹ ਰੁਕਣਾ ਚਾਹੀਦਾ। ਕਿਤੇ ਸਾਡੇ ਨੌਜਵਾਨ ਨੂੰ ਆਪਾਂ ਹੁਣੇ ਇੱਥੇ ਸਟੇਜ ਤੇ ਬੀਬੀ ਬੋਲ ਕੇ ਗਈ, ਜਿਹਦਾ ਹਸਬੈਂਡ ਪੁਲਿਸ ਨੇ ਚੱਕ ਕੇ, ਜੋ ਗੱਲਾਂ ਆ ਰਹੀਆਂ ਨੇ, ਜੋ ਦੱਸਿਆ ਕਿ ਬਿਜਲੀ ਦਾ ਕਰੰਟ ਲਾ ਲਾ ਕੇ ਮਾਰ ਦਿੱਤਾ ਗਿਆ। ਕੱਲਾ ਜ਼ਬਰ ਇਹਨੂੰ ਨਹੀਂ ਕਿਹਾ ਜਾ ਸਕਦਾ, ਜ਼ਬਰ ਥਾਂ ਥਾਂ ਤੇ ਕਦਮ ਕਦਮ ਤੇ ਹੋ ਰਿਹਾ ਹੈ। ਮੈਂ ਬੇਨਤੀ ਕਰਾਂ, ਆ 2-3 ਦਿਨ ਪਹਿਲਾਂ ਇੱਕ ਮਾਂ ਮੇਰੇ ਕੋਲੇ ਗਈ, ਨੌਜਵਾਨ ਆਕਾਸ਼ਦੀਪ ਹੈ, ਜਿਹਨੇ ਸਰਹੱਦ ਦੇ ਉੱਤੇ ਸ਼ਹਾਦਤ ਦਿੱਤੀ ਹੈ। ਫਰੀਦਕੋਟ ਜ਼ਿਲ੍ਹੇ ਦੇ ਬਿਲਕੁਲ ਨਾਲ ਪਿੰਡ ਹੈ, ਚਹਿਲ ਪਿੰਡ ਦਾ ਬੱਚਾ ਹੈ। ਔਰ ਉਸ ਦਿਨ, ਜਿਸ ਦਿਨ ਉਸਦੀ ਚਿਖਾ ਜਲ ਰਹੀ ਸੀ, ਉਸ ਦਿਨ ਸਰਕਾਰਾਂ ਦੀ ਬੇਸ਼ਰਮੀ ਦਾ ਤੁਸੀਂ ਅੰਦਾਜ਼ਾ ਲਾ ਲਿਓ। ਉਸ ਦਿਨ ਉਧਰ ਸਿਵਾ ਚੱਲ ਰਿਹਾ ਹੈ ਤੇ ਉਧਰ ਜਸ਼ਨ ਜੀਤ ਮਨਾਇਆ ਜਾ ਰਿਹਾ ਹੈ ਫਰੀਦਕੋਟ ਦੇ ਅੰਦਰ। ਉਸ ਦਿਨ ਵੀ ਇਹਦਾ ਵਿਰੋਧ ਕੀਤਾ ਸੀ ਕਿ ਯਾਰ ਇਹ ਕੀ ਕਰਨ ਲੱਗੇ ਹੋ, ਜਿਨ੍ਹਾਂ ਨੇ ਤੁਹਾਨੂੰ ਜਿੱਤ ਦਿਵਾਉਣ ਦਾ ਹਿੰਮਤ ਕੀਤੀ ਹੈ, ਆਪਣੀ ਜਾਨ ਵਾਰੀ ਹੈ, ਉਹਦੀ ਤਾਂ ਚਿਖਾ ਜਲ ਰਹੀ ਹੈ ਤੇ ਤੁਸੀਂ ਇਹ ਜਸ਼ਨ ਮਨਾ ਰਹੇ ਹੋ, ਤੇ ਬਹੁਤ ਮਾੜੀ ਗੱਲ ਹੈ। ਇਹਨੂੰ ਬੰਦ ਕਰੋ ਇਹਨੂੰ। ਅਸੀਂ ਇੱਥੇ ਜਿਹੜੇ ਵੀ ਤੁਹਾਡੇ ਭਗਵੰਤ ਮਾਨ ਦੇ ਵਾਈਫ ਬੀਬਾ ਜੀ ਜਾ ਰਹੇ ਸੀ ਉਸ ਦਿਨ ਉਸ ਜਸ਼ਨ ਜੀਤ ਦੇ ਵਿੱਚ ਵਿਰੋਧ ਕਰਨਾ ਪਿਆ। ਆ ਹੁਣ ਨੋਟ ਕਰਨ ਵਾਲੀ ਗੱਲ ਮੈਂ ਇੱਕ ਹੋਰ ਦੱਸ ਦਿਆਂ, ਜ਼ਬਰ ਕਿੰਨੀ ਤਰ੍ਹਾਂ ਦਾ ਹੈ। ਇਸੇ ਹੀ ਸਰਕਾਰ ਦੇ ਆਪਰੇਸ਼ਨ ਦੇ ਦੌਰਾਨ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਖਾਈ ਪਿੰਡ ਦੇ ਵਿੱਚ ਡਰੋਨ ਦਾ ਹਮਲਾ ਹੁੰਦਾ ਹੈ। ਕਿਹਦਾ ਡਰੋਨ ਹੈ ਕੋਈ ਪਤਾ ਨਹੀਂ, ਲੇਕਿਨ ਹਮਲਾ ਹੋ ਗਿਆ, ਇੱਕ ਜਾਨ ਚਲੀ ਗਈ। ਸਾਡੀ ਸਰਕਾਰ ਦਾ ਧਿਆਨ ਦੇਖਿਓ ਕਿੰਨਾ ਹੈ, ਉਸ ਬੰਦੇ ਨੂੰ, ਉਸ ਸ਼ਹੀਦ ਦੇ ਪਰਿਵਾਰ ਨੂੰ ਸਾਡੀ ਸਰਕਾਰ 5 ਲੱਖ ਦੀ ਆਰਥਿਕ ਮਦਦ ਦਿੰਦੀ ਹੈ।
ਤੇ ਦੂਸਰੇ ਪਾਸੇ ਮਾੜੀ ਸ਼ਰਾਬ ਨਾਲ ਮਰਨ ਵਾਲਿਆਂ ਨੂੰ ਸਾਡਾ ਮੁੱਖ ਮੰਤਰੀ 10-10 ਲੱਖ ਦੀ ਅਨਾਉਂਸਮੈਂਟ ਕਰ ਰਿਹਾ ਹੈ। ਇਹ ਇਨਸਾਫ ਹੈ? ਉਹ ਸ਼ਹੀਦ ਦੀ ਮਾਂ ਕਿਉਂ ਗਈ ਮੇਰੇ ਕੋਲੇ? ਉਹ ਕਹਿੰਦੀ, ਮੇਰੇ ਪੁੱਤ ਨੂੰ ਘੱਟੋ ਘੱਟ ਮੈਂ ਹੋਰ ਕੁਝ ਨਹੀਂ ਮੰਗਦੀ, ਸ਼ਹੀਦ ਦਾ ਦਰਜਾ ਦਵਾ ਦਿਓ। ਸ਼ਹੀਦ ਦਾ ਦਰਜਾ ਨਹੀਂ ਦਿੱਤਾ ਹਜੇ ਤੱਕ ਸਰਕਾਰ ਨੇ। ਔਰ ਉਸੇ ਵਕਤ ਮੇਰੀ ਇਹਨਾਂ ਦਾ ਸੈਸ਼ਨ ਚੱਲ ਰਿਹਾ ਸੀਗਾ ਉਸ ਦਿਨ ਮਾਨ ਸਾਹਿਬ, ਮੈਂ ਉਹਨਾਂ ਨੂੰ ਟੈਲੀਫੋਨ ਕੀਤਾ ਸਾਡੇ ਵਾਲੇ ਐਮਐਲਏ ਨੂੰ ਕਿ ਭਾਈ ਇਹ ਦੱਸ, ਇਹ ਬੀਬੀ ਮੇਰੇ ਕੋਲੇ ਆਈ ਬੈਠੀ ਹੈ, ਇਹਨਾਂ ਦਾ ਕੀ ਕਰਦੇ ਹੋ? ਕਹਿੰਦਾ, ਮਾਨ ਸਾਹਿਬ ਨਾਲ ਮੈਂ ਹੁਣੇ ਗੱਲ ਕਰਦਾ। ਤੇ ਹੈਰਾਨ ਹੋਇਓਗੇ ਇੱਕ ਗੱਲ ਹੋਰ ਸੁਣ ਕੇ, ਜਿੰਨੇ ਘਟਨਾਵਾਂ ਵਾਪਰੀਆਂ ਨੇ, ਹਵਾਈ ਜਹਾਜ਼ ਦੀ ਘਟਨਾ ਵਾਪਰੀ, ਉਹਦੇ ਵਿੱਚ ਜਾਨ ਗਵਾਉਣ ਵਾਲਿਆਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਗਈ, ਚੰਗੀ ਗੱਲ ਹੈ, ਸ਼ਰਧਾਂਜਲੀ ਅਰਪਿਤ ਕਰਨਾ ਕੋਈ ਬੁਰੀ ਗੱਲ ਨਹੀਂ, ਤੇ ਉਹ ਵੀ ਸਾਡੇ ਭੈਣ ਭਾਈ ਸੀ। ਪਰ ਇਸ ਨੌਜਵਾਨ ਨੂੰ ਜਿਹਨੇ ਜਾਨ ਦੇਤੀ ਦੇਸ਼ ਦੀ ਵਾਸਤੇ, ਇਹਨੂੰ ਸ਼ਰਧਾਂਜਲੀ ਤੱਕ ਵਿਧਾਨ ਸਭਾ ਦੇ ਅੰਦਰ ਅਰਪਿਤ ਨਹੀਂ ਕੀਤੀ ਗਈ। ਇਹ ਹਾਲਾਤ ਨੇ। ਤਾਂ ਅਸੀਂ ਜੇ ਇਹੋ ਜਿਹੇ ਦੇਸ਼ ਦੀ ਖਾਤਰ ਜਾਨ ਵਾਰਨ ਵਾਲਿਆਂ ਨੂੰ ਨਹੀਂ ਕਿਤੇ ਸੁਣਿਆ ਜਾ ਰਿਹਾ, ਤਾਂ ਕੀ ਸੋਚਦੇ ਹੋ ਕਿ ਇਹ ਬੀਬੀ ਇਨਸਾਫ ਲਈ ਜਿਹੜੀ ਤੜਪਦੀ ਫਿਰਦੀ ਹੈ, ਜਿਹਦਾ ਬਾਪ ਇਨਸਾਫ ਲਈ ਤੜਪਦਾ ਫਿਰਦਾ ਹੈ, ਛੋਟਾ ਜਿਹਾ ਬੱਚਾ ਆਪਦੇ ਬਾਪ ਦੇ ਇਨਸਾਫ ਲਈ ਤੜਪਦਾ ਫਿਰਦਾ ਹੈ, ਇਹ ਕੋਈ ਸੌਖਾ ਜਿਹਾ ਮਿਲ ਜੇਗਾ? ਜਿਹੜੇ ਕਹਿੰਦੇ ਨੇ ਕਿ ਸਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਆ ਭਾਈ ਬਖਤੌਰ ਦੇ ਵਿੱਚ ਇੱਕ ਫੌਜੀ ਜਿਹਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਇਹਨਾਂ ਦੇ ਯੁੱਧ ਨਸ਼ਾ ਵਿਰੁੱਧ ਨੇ। ਔਰ ਇਹ ਬੜਾ ਸਪਸ਼ਟ ਹੈ ਕਿ ਮੈਂ ਕਹੂੰਗਾ ਪੁਲਿਸ ਦੀ ਨਲਾਇਕੀ ਤੇ ਇਹ ਜਿਹੜੀਆਂ ਲੱਤਾਂ ਤੜਵਾਈਆਂ ਜਾ ਰਹੀਆਂ ਨੇ, ਪੁਲਿਸ ਤੜਵਾ ਰਹੀ ਹੈ। ਮੈਂ ਕਿਉਂ ਕਹਿ ਰਿਹਾ ਇਹ ਗੱਲ? ਪਿੰਡਾਂ ਦੇ ਵਿੱਚ ਜਾਂਦੇ ਨੇ ਇਹਨਾਂ ਦੇ ਅਧਿਕਾਰੀ, ਲੋਕਾਂ ਨੂੰ ਉਕਸਾਉਂਦੇ ਨੇ, ਕਮੇਟੀਆਂ ਬਣਵਾਉਂਦੇ ਨੇ, ਤੇ ਜਦੋਂ ਕਮੇਟੀ ਬਣ ਜਾਂਦੀ ਹੈ ਤਾਂ ਉਹਨੂੰ ਲੱਗਦਾ ਹੈ ਕਮੇਟੀ ਦੇ ਮੈਂਬਰਾਂ ਨੂੰ ਕਿ ਡੀਐਸਪੀ ਸਾਡੀ ਪਿੱਠ ਤੇ ਖੜਾ, ਕੋਈ ਗੱਲ ਨਹੀਂ। ਤੇ ਜਦੋਂ ਕਿਸੇ ਨਸ਼ਾ ਤਸਕਰ ਦਾ ਸੁਨੇਹਾ ਪੁਲਿਸ ਨੂੰ ਦਿੰਦੇ ਨੇ ਤੇ ਫਿਰ ਅਗਲੇ ਦਿਨ ਜੋ ਘਟਨਾ ਵਾਪਰਦੀ ਹੈ, ਉਹ ਵਾਪਰਦੀ ਹੈ ਜਿਹੜੀ ਆਪਾਂ ਦੇਖ ਰਹੇ ਹਾਂ ਭਾਈ ਬਖਤੌਰ ਦੇ ਵਿੱਚ ਵਾਪਰੀ ਹੈ। ਇਹ ਇਹਨਾਂ ਦਾ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ ਹੈ। ਸੋ ਮੇਰਾ ਕਹਿਣ ਦਾ ਭਾਵ ਇਹ ਆ ਭਰਾਵੋ ਕਿ ਜਿਹੜੀ ਸਾਡੀ ਲੜਾਈ ਹੈ, ਅੱਜ ਜ਼ਬਰ ਵਿਰੋਧੀ ਜੋ ਅਸੀਂ ਰੈਲੀ ਕੀਤੀ ਹੈ, ਮੇਰੀ ਬੇਨਤੀ ਆ ਕਿ ਇਹਨੂੰ ਹੋਰ ਦਿਨੋਂ ਦਿਨ ਜ਼ਰਬਾਂ ਦੇਣ ਦੀ ਲੋੜ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਕੱਠ ਏਡੇ ਵੱਡੇ ਹੋਣੇ ਚਾਹੀਦੇ ਆ ਕਿ ਸਰਕਾਰ ਇਹ ਮਹਿਸੂਸ ਕਰਨ ਲਈ ਮਜਬੂਰ ਹੋ ਜੇ ਕਿ ਲੋਕ ਦਬਾਏ ਨਹੀਂ ਜਾ ਸਕਦੇ, ਲੋਕਾਂ ਦੀ ਆਵਾਜ਼ ਦਬਾਈ ਨਹੀਂ ਜਾ ਸਕਦੀ। ਔਰ ਇਹ ਦੱਸ ਵੀ ਦੇਣਾ ਚਾਹੁੰਦੇ ਸਾਡੇ ਮੁੱਖ ਮੰਤਰੀ ਨੂੰ, ਜਦੋਂ ਵੀ ਕਿਸੇ ਨੇ ਲੋਕਾਂ ਦੀ ਆਵਾਜ਼ ਦਬਾਉਣ ਦਾ ਯਤਨ ਕੀਤਾ ਹੈ, ਕੋਸ਼ਿਸ਼ ਕੀਤੀ ਹੈ, ਪੰਜਾਬ ਦਾ ਇਤਿਹਾਸ ਹੈ, ਦੇਸ਼ ਦਾ ਇਤਿਹਾਸ ਹੈ, ਕਿਸੇ ਜਾਬਰ ਨੇ ਲੋਕਾਂ ਨੂੰ 19-19 ਮਹੀਨੇ ਜੇਲ੍ਹਾਂ 'ਚ ਰੱਖਿਆ ਹੈ, ਲੇਕਿਨ ਲੋਕ ਪਿੱਛੇ ਨਹੀਂ ਹਟੇ। ਇਸ ਖਿੱਤੇ ਦਾ ਇਤਿਹਾਸ ਹੈ ਕਿ ਇਹਨਾਂ ਲੋਕਾਂ ਨੂੰ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ, ਲੋਕ ਪਿੱਛੇ ਨਹੀਂ ਹਟੇ। ਜਿਨ੍ਹਾਂ ਨਾਲ ਲੜਾਈ ਸੀ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਭੋਗ ਲੀਆਂ, ਫਾਂਸੀਆਂ ਦੇ ਰੱਸੇ ਚੁੰਮ ਲਏ, ਲੇਕਿਨ ਉਹਨਾਂ ਨੂੰ ਦੇਸ਼ ਦੇ ਵਿੱਚੋਂ ਕੱਢ ਕੇ ਸਾਹ ਲਿਆ।